ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਪਹਿਲਾ ਚੌਪਾਏ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰ ਗੁਰ ਪ੍ਰਸਾਦ dio dark hai apna kaise ho kari pukar dukh visarana seviya sada sada

ਸਾਹਿਬ ਸੇਵੀਐ ਅੰਤ ਛੜਾਏ ਸੋਏ ਸੋਣਾ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ ਦਇਆਲ ਤੇ ਦੇ ਕੋਰਬਾਨੇ ਜਾ ਰਹਾ ਸਰਬੰਗ ਸਾਚਾ ਏਕ ਹੈ ਦੂਜਾ ਨਹੀਂ ਕੋਈ ਤਾਕੀ ਸਿਵਾ ਸੁ ਕਰੇ ਜਾ ਕ ਨਦਰ ਕਰੇ ਤਉ ਦਾਜ ਪਿਆਰੇ ਕੇਵ ਰਹਾ ਸਾਵੜਿਆਈ ਦੇਹ ਜੇਤਨਾਮ ਤੇਰੇ ਲਾਗ ਰਹਾ ਦੂਜਾ ਨਹੀਂ ਕੋਏ ਇਸ ਅਗੈ ਪਿਆਰੇ ਜਾਏ ਕਹਾ ਸਾਹਿਬ ਆਪਣਾ ਅਵਰ ਨ ਜਾ ਚੋਂ ਕੋਈ ਨਾਨਕ ਦਾ ਕਾ ਦਾਸ ਹੈ ਬੇੰਦ ਬੇੰਦ ਚੋਖ ਚੋਖ ਹੋਏ ਸਾਹਿਬ ਤੇਰੇ ਨਾਮ ਵੇਟਾ ਬੇੰਦ ਬੇੰਦ ਚੋਖ ਚੋਖ ਹੋਏ ਸਾਹਿਬ ਆਪਣਾ ਅਵਰ ਨ ਜਾਚ ਕੋਈ ਨਾਨਕ ਤਾ ਕਾ ਦਾਸ ਹੈ ਬਿੰਦ ਬਿੰਦ ਚੋਖ ਚੋਖ ਹੋਏ ਸਾਹਿਬ ਤੇਰੇ ਨਾਮ ਬਿਖਤਾ ਬਿੰਦ ਬਿੰਦ ਚੋਖ ਚੋਖ ਹੋਏ ਰਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ